ਸ਼ਿਕਾਇਤਾਂ ਸੁਣੀਆਂ ਜਾਣਗੀਆਂ। ਸਾਰਾ ਪਿੰਡ ਆਪਣੀਆਂ ਸ਼ਿਕਾਇਤਾਂ ਲੈ ਕੇ ਹੁੰਮ ਹਮਾ ਕੇ ਸੱਥ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਸਰਪੰਚ ਜੀ, ਬਹੁਤ ਹੋ ਗਿਆ ਹੁਣ ਤਾਂ।
ਜੀਣਾ ਹਰਾਮ ਕਰ ਰੱਖਿਆ ਜੀ ਤੁਹਾਡੇ ਮੁੰਡੇ ਨੇ।
ਆ ਸਰਪੰਚ ਸਾਹਿਬ, ਉਹ ਇੰਨਾ ਤਾਂ ਕਿਸੇ ਜ਼ਮਾਨੇ ਦੇ ਵਿੱਚ ਕਾਲੇ ਕੱਛੇ ਵਾਲਿਆਂ ਤੋਂ ਡਰ ਨਹੀਂ ਸੀ ਲੱਗਦਾ, ਜਿੰਨਾ ਇਹਨਾਂ ਦੇ ਮੁੰਡੇ ਨਿਹਾਲੇ ਤੋਂ ਲੱਗਦਾ।
ਹੋਰ।
ਪਰ ਪਹਿਲਾਂ ਮੈਨੂੰ ਇਹ ਤਾਂ ਦੱਸੋ ਕਿ ਮੇਰੇ ਮੁੰਡੇ ਨੇ ਕੀਤਾ ਕੀ ਆ?
ਹੱਦ ਹੋ ਗਈ ਭੈਣ ਜੀ, ਉਹਨੇ ਸਾਰੇ ਪਿੰਡ ਦੇ ਨੱਕ 'ਚ ਦਮ ਕੀਤਾ ਹੋਇਆ ਔਰ ਤੁਸੀਂ ਕਹਿੰਦੇ ਹੋ ਕਿ ਮੇਰੇ ਮੁੰਡੇ ਨੇ ਕੀਤਾ ਕੀ ਹੈ?
ਉਹ ਚਾਚੀ, ਮੇਰੀ ਵੀ ਸੁਣ ਲੈ, ਤੇਰੇ ਮੁੰਡੇ ਨੇ ਬਹਾਨੀ ਮਾਰ ਕੇ ਮੇਰਾ ਰਿਸ਼ਤਾ ਰਲਾਤਾ। ਆਖੇ ਜੀ ਮੁੰਡਾ ਪਿੰਡ 'ਚ ਗਾਲਾਂ ਕੱਢਦਾ। ਦੱਸੋ ਤਾਂ ਮੈਂ ਕਦੀ ਕਿਸੇ ਹਰਾਮ ਦੇ ਨੂੰ ਗਾਲ ਕੱਢੀ ਆ? ਉਹ ਮਸੋ ਮਸੋ ਤਾਂ ਮੈਨੂੰ ਕੋਈ ਕੁੜੀ ਦੇਣ ਨੂੰ ਮੰਨਿਆ ਸੀ।
ਮਸਾ ਮਸਾ ਤੈਨੂੰ ਰਿਸ਼ਤਾ ਆਇਆ ਸੀ, ਨਹੀਂ ਇਸ ਉਮਰ 'ਚ ਤਾਂ ਕੋਈ ਕਿਸੇ ਨੂੰ ਕੱਟੀ ਦਾ ਸੰਗਲ ਵੀ ਨਹੀਂ ਫੜਾਉਂਦਾ।
ਕੁੜੇ, ਸਾਰੀ ਗਲਤੀ ਤੇਰੀ ਆ। ਵੇਖਾ ਕਹਿ ਜਾ ਊਤ ਪੁੱਤ ਜੰਮਿਆ।
ਚਾਚੀ, ਮੈਂ ਵੀ ਤਾਂ ਇਸੇ ਪਿੰਡ 'ਚ ਰਹਿਣਾ ਹੈ, ਕਦੇ ਕੋਈ ਮੇਰੀ ਕੰਪਲੇਂਟ ਸੁਣੀ ਹੈ?
ਪੁੱਤ, ਤੂੰ ਤਾਂ ਪੜਿਆ ਲਿਖਿਆ, ਉਹ ਐ ਮਾਂ ਵਰਗਾ ਅਨਪੜ੍ਹ। ਪਿਓ ਵਿਚਾਰਾ ਸਾਰੀ ਉਮਰ ਪਿੰਡ ਦੀ ਭਲਾਈ ਕਰਦਾ ਮਰ ਗਿਆ। ਪੁੱਤ ਨੇ ਨਾਂ ਰੋਸ਼ਨ ਤਾਂ ਕੀ ਕਰਨਾ ਸੀ, ਸਗੋਂ ਮਿੱਟੀ 'ਚ ਮਿਲਾ ਕੇ ਰੱਖਤਾ।
ਨਾ ਭੈਣ ਜੀ, ਏਦਾਂ ਨਾ ਕਹੋ। ਬੜੀਆਂ ਦੁਆਵਾਂ ਮੰਗ ਮੰਗ ਕੇ ਮੈਂ ਉਹਨੂੰ ਲਿਆ।
ਨਾ ਦੁਆ ਮੰਗੀ ਸੀ ਇੱਕ ਬਦਦੁਆ।
ਸਰਪੰਚ ਸਾਹਿਬ, ਇਸ ਤੋਂ ਪਹਿਲਾਂ ਕਿ ਪਿੰਡ ਦਾ ਕੋਈ ਹੋਰ ਨੁਕਸਾਨ ਹੋਵੇ, ਇਹਨੂੰ ਪਿੰਡ ਤੋਂ ਕੱਢ ਦੇਣਾ ਚਾਹੀਦਾ।
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭੈਣ ਜੀ, ਮੈਂ ਤੁਹਾਡੇ ਸਵਰਗਵਾਸੀ ਘਰ ਵਾਲੇ ਦਾ ਲਿਹਾਜ਼ ਕਰਕੇ ਤੁਹਾਨੂੰ ਇੱਕ ਮੌਕਾ ਹੋਰ ਦਿੰਨਾ। ਜੇ ਤੁਹਾਡੇ ਮੁੰਡੇ ਨੇ ਪਿੰਡ ਵਾਲਿਆਂ ਨੂੰ ਤੰਗ ਕੀਤਾ ਤਾਂ ਫਿਰ ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਾਂਗਾ। ਤੁਸੀਂ ਯਾਦ ਰੱਖਣਾ, ਅੱਜ ਤੋਂ ਬਾਅਦ ਨਾ ਕੋਈ ਤੁਹਾਡੇ ਦੁੱਖ 'ਚ ਖੜੇ, ਨਾ ਕੋਈ ਸੁੱਖ 'ਚ। ਨਾ ਤੁਹਾਡੇ ਘਰ ਕੋਈ ਜਾਊਗਾ, ਨਾ ਤੁਹਾਡੇ ਘਰ ਕੋਈ ਆਊਗਾ। ਤੁਹਾਡੇ ਘਰ ਤਾਂ ਵੈਸੇ ਵੀ ਕਿਸੇ ਨੇ ਆਉਣਾ ਕੀ ਹੈ, ਕਿਉਂਕਿ ਤੁਹਾਡੇ ਮੁੰਡੇ ਦਾ ਵਿਆਹ ਤਾਂ ਤਾਂ ਆਊਗਾ ਜੇ ਉਹਨੂੰ ਕੋਈ ਕੁੜੀ ਦਊਗਾ। ਤੇ ਠੀਕ ਹੈ ਭਰਾਵੋ, ਹੁਣ ਇਹ ਸਭ ਨੂੰ ਮਨਜ਼ੂਰ ਹੈ ਨਾ?
ਤੰਗ ਕਰ ਲਿਆ ਪਿੰਡ ਵਾਲਿਆਂ ਨੇ। ਸਾਲੇ ਰੋਜ਼-ਰੋਜ਼ ਬੇਬੇ ਨੂੰ ਪੰਚਾਇਤ 'ਚ ਸੱਦ ਲੈਂਦੇ ਨੇ, ਉੱਤੋਂ ਸਾਲਿਆਂ ਦੀਆਂ ਧਮਕੀਆਂ ਦੇਖ ਲਓ, ਆਖੇ ਸਾਡੇ ਵਿਆਹ ਸ਼ਾਦੀ ਤੇ ਨਾ ਆਇਓ। ਵੀ ਸਾਲਿਓ, ਮੈਂ ਤੁਹਾਡੀਆਂ ਗੁਲਾਬ ਜਾਮਣ ਦਾ ਭੁੱਖਾ ਜਿਹੜਾ ਤੁਹਾਡੇ ਵਿਆਹਾਂ ਤੇ ਆਉਂਗਾ? ਉਹ ਤਾਰੀ, ਤੂੰ ਸਾਲਿਆ ਮੇਰੇ ਨਾਲੋਂ ਵੱਧ ਲੈਪਟਾਪ ਨੂੰ ਪਿਆਰ ਕਰਦਾ ਵਾ। ਸਾਲਿਆ ਚੌਵੀ ਘੰਟੇ ਬੈਠਾ ਗੰਦ ਸੁਆ ਕਰੀ ਜਾਣਾ ਵਾ। ਜੇ ਇੰਨਾ ਔਖਾ ਵਿਆਹ ਕਰਾ ਲਾ।
ਉਹ ਇਹਨੂੰ ਕਿਹਨੇ ਕੁੜੀ ਦੇਣੀ ਏ?
ਅੱਛਾ, ਗੱਲ ਪੱਕੀ ਆ ਬਈ, ਮੈਨੂੰ ਕਿਹਨੇ ਕੁੜੀ ਦੇਣੀ ਹੈ? ਪਰ ਐ ਕਰ ਸੋਨੀ।
ਹਾਂ।
ਆਪਣੇ ਡੈਡੀ ਨਾਲ ਗੱਲ ਕਰਕੇ ਦੇਖ, ਕੀ ਪਤਾ ਉਹੀ ਕੁੜੀ ਦੇ ਦੇ।
ਉਹ ਘਰ ਤੱਕ ਨਾ ਪਹੁੰਚੀ ਓਏ।
ਤੇਰੇ ਘਰ ਤੱਕ ਇਹਨੇ ਕੀ ਜਾਣਾ? ਇਹ ਤਾਂ ਸਾਲਾ ਕਦੇ ਆਪਦੇ ਘਰੇ ਨਹੀਂ ਜਾਂਦਾ, ਚੌਵੀ ਘੰਟੇ ਇੱਥੇ ਹੀ ਬੈਠਾ ਰਹਿੰਦਾ। ਮੇਰੇ ਲਈ ਕੀ ਦੇਖਦਾ? ਸਾਲਿਆ ਸਰਪੰਚ ਨੇ ਮੈਨੂੰ ਪਿੰਡੋਂ ਕੱਢਣਾ ਕੀਤਾ ਪਿਆ ਵਾ, ਇੱਥੇ ਬੈਠੇ ਦਾਰੂ ਝੁਲਸੀ ਜਾਂਦੇ ਹੋ। ਸਾਲਿਆ ਕੋਈ ਸਰਪੰਚ ਦਾ ਹੀਲਾ ਕਰ ਲਓ।
ਹੀਲਾ ਤੇਰਾ ਹੋਇਆ ਪਿਆ।
ਸਰਪੰਚ ਦੀ ਜਾਨ ਹੈ ਇੱਕ ਤੋਤੇ 'ਚ, ਉਸ ਤੋਤੇ ਦਾ ਨਾਂ ਹੈ ਸਪਨਾ। ਸਰਪੰਚ ਦੀ ਇਕਲੌਤੀ ਭਾਣਜੀ। ਸਰਪੰਚ ਸਪਨਾ ਨੂੰ ਇੰਨਾ ਪਿਆਰ ਕਰਦਾ ਜਿਵੇਂ ਰਾਜਸਥਾਨ ਦੇ ਲੋਕ ਪਾਣੀ ਵਾਲੇ ਨਲਕੇ ਨੂੰ ਕਰਦੇ ਨੇ। ਜੇ ਕਿਤੇ ਤੂੰ ਉਹਨੂੰ ਟਿਕਾ ਲੈਣਾ, ਜੋ ਤੂੰ ਕਹੇਂਗਾ ਉਹ ਸਪਨਾ ਕਰੂਗੀ, ਜੋ ਸਪਨਾ ਕਹੂਗੀ ਉਹ ਸਰਪੰਚ ਕਰੂਗਾ। ਇਹਦਾ ਮਤਲਬ ਸਿੱਧੇ ਸਿੱਧੇ ਤੌਰ ਤੇ ਤੇਰੇ ਹੱਥ 'ਚ ਕੌਣ ਆ ਗਿਆ?
ਸਰਪੰਚ। ਹੁਣ ਤਾਂ ਜੱਟ ਦਾ ਇੱਕੋ ਸੁਪਨਾ, ਮੋਲੀਆਂ ਵਾਲੀ ਸੁਪਨਾ।
ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਬਾ ਕੰਡਾ ਚੁਬਾ ਤੇਰੇ ਪੈਰ ਬਾਕੀਏ ਨਾਰੇ ਨੀ।
ਲੈ ਦੱਸ, ਵਿਚਾਰੀ ਸਾਈਕਲ ਰੋੜੀ ਆਉਂਦੀ ਵੀ ਕਮਲੀ ਏ, ਤੂੰ ਤਾਂ ਭਾਵੇਂ ਟਰੈਕਟਰ ਨੂੰ ਪੈਡਲ ਮਾਰ ਲਾ, ਉਹ ਨੱਠਿਆ ਵੀਰੇ। ਸਤਿ ਸ੍ਰੀ ਅਕਾਲ ਸੁਪਨਾ ਜੀ।
ਸਤਿ ਸ਼੍ਰੀ ਅਕਾਲ ਨਿਹਾਲ।
ਕੀ ਹੋ ਗਿਆ ਸੁਪਨਾ, ਚੈਨ ਲੈ ਗਈ?
ਨਹੀਂ, ਸਾਈਕਲ ਦਾ ਪੈਡਲ ਢਿੱਲਾ ਸੀ, ਮੈਂ ਸੋਚਿਆ ਕਿਤੇ ਨਿਕਲ ਹੀ ਨਾ ਜਾਏ।
ਉਹ ਅੱਛਾ, ਚਲ ਕੋਈ ਨਾ, ਆ ਮੈਂ ਤੈਨੂੰ ਆਪਣੇ ਬੁਲਟ ਤੇ ਛੱਡ ਦੇਣਾ। ਬੈਠੇਂਗੀ ਨਾ ਮੇਰੇ ਬੁਲਟ ਤੇ?
ਹਾਂਜੀ ਬਿਲਕੁਲ, ਤੂੰ ਬਿਠਾਏਂਗਾ?
ਮੇਰਾ ਤਾਂ ਬਚਪਨ ਦਾ ਹੀ ਸੁਪਨਾ ਕਿ ਮੈਂ ਸਪਨਾ ਨੂੰ ਆਪਣੇ ਬੁਲਟ ਦੇ ਪਿੱਛੇ ਬਿਠਾ ਕੇ ਤੇ ਬੁਲਟ ਨੂੰ ਦਬੱਲੀ ਜਾਵਾਂ ਦਬੱਲੀ ਜਾਵਾਂ ਤੇ ਕਦੇ ਵੀ ਆਪਣਾ ਸਫ਼ਰ ਖਤਮ ਨਾ ਹੋਵੇ।
ਹਾਏ, ਕਿੰਨੀਆਂ ਚੰਗੀਆਂ ਗੱਲਾਂ ਕਰਦਾ ਨਾ ਤੂੰ ਨਿਹਾਲ।
ਹਾਏ ਅੱਛਾ ਜੀ।
ਇਸ ਲਿਫਾਫੇ ਵਿੱਚ ਕੀ ਹੈ?
ਅੱਠ ਸੌ ਗ੍ਰਾਮ ਭਿੰਡੀਆਂ ਤੇਰੇ ਲਈ ਲਿਆਇਆ ਮੈਂ, ਕਹਿ ਕੇ ਸਬਜ਼ੀ ਵਾਲੇ ਨੂੰ ਸਪੈਸ਼ਲੀ ਧਨੀਆ ਪਵਾਇਆ ਮੈਂ।
ਇਹ ਅੱਠ ਸੌ ਗ੍ਰਾਮ ਹੀ ਕਿਉਂ? ਕਿਲੋ ਪੂਰੀਆਂ ਕਿਉਂ ਨਹੀਂ ਕਰਵਾਈਆਂ?
ਓਏ ਨਾ ਸਮਾਨ ਬੁਲਟ ਤੇ ਆਉਂਦਾ ਨਹੀਂ ਨਾ। ਚਲ ਆ ਹੁਣ ਬੈਠ ਜਾ।
ਪਰ ਰਾਜ, ਤੂੰ ਮੇਰਾ ਕੋਈ ਨਜਾਇਜ਼ ਫਾਇਦਾ ਤਾਂ ਨਹੀਂ ਚੁੱਕੇਗਾ?
ਸਦਕੇ ਜਾਵਾਂ ਤੇਰੇ ਕਨਫੀਡੈਂਸ ਦੇ।
ਮਤਲਬ?
ਅਬ ਅਬ, ਮਤਲਬ ਅ, ਤੇਰਾ ਮਾਮਾ ਪਿੰਡ ਦਾ ਸਰਪੰਚ ਆ, ਮੈਂ ਇਦਾਂ ਦੀ ਹਰਕਤ ਕਦੇ ਵੀ ਨਹੀਂ।
ਉਹ ਚਿੰਤਾ ਤੂੰ ਛੱਡ ਦੇ, ਮਾਮਾ ਜੀ ਨੂੰ ਮੈਂ ਆਪੇ ਹੀ ਮਨਾ ਲੂੰ।
ਸੱਚੀ ਤੂੰ ਆਪਣੇ ਮਾਮੇ ਨੂੰ ਮਨਾ ਲੇਂਗੀ ਨਾ?
ਹਾਂ, ਪਰ ਤੂੰ ਮੌਸਮਾਂ ਵਾਂਗੂ ਬਦਲ ਤਾਂ ਨਹੀਂ ਜਾਏਗਾ?
ਮੌਸਮਾਂ ਵਾਂਗੂ ਤੇ ਮੈਂ ਕਦੇ ਵੀ ਨਹੀਂ।
ਇਹ ਸਾਰਾ ਕੁਝ ਕਿੰਨੀ ਛੇਤੀ ਛੇਤੀ ਹੋ ਰਿਹਾ ਨਾ, ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ।
ਮੈਨੂੰ ਤਾਂ ਸਾਲਾ ਆਪ ਯਕੀਨ ਨਹੀਂ ਹੋ ਰਿਹਾ ਕਿ ਇਹ ਹੋ ਕੀ ਰਿਹਾ। ਨਾ, ਚੱਲ ਆ ਬੈਠ ਬੁਲਟ ਤੇ, ਬੈਠ ਜਾ ਬੁਲਟ ਤੇ ਉੱਤੇ ਛਾਲ ਮਾਰ ਕੇ ਬਿੱਲੋ ਟਾਈਮ ਕੱਢ ਕੇ।
ਨਾਲ ਦੇ ਪਿੰਡ ਦੀ ਸਰਪੰਚ ਦੀ ਕੁੜੀ ਨੇ ਭੱਜ ਕੇ ਵਿਆਹ ਕਰਵਾ ਲਿਆ ਹੈਗਾ, ਆਪਣੀ ਕੁੜੀ ਦਾ ਖਿਆਲ ਰੱਖੀ ਤੂੰ।
ਮੇਰਾ ਵਿਆਹ ਕਰਵਾਉਣ ਨੂੰ ਜੇ ਕਰਦਾ ਬੇਬੇ ਨਾ ਮੰਨਦੇ ਮੇਰੀ। ਮਾਮਾ ਜੀ।
ਪਿੰਡੀਆਂ ਇਹ ਕਿੱਥੋਂ ਚੱਕ ਲਿਆਈ?
ਇਹ ਮੇਰੇ ਸ਼ਗਨਾਂ ਦੀਆਂ ਭਿੰਡੀਆਂ ਹੈ ਮਾਮਾ ਜੀ।
ਸ਼ਗਨਾਂ ਦੀਆਂ ਪਿੰਡੀਆਂ?
ਹੁਣ ਮੈਂ ਤੁਹਾਨੂੰ ਕਿਵੇਂ ਸਮਝਾਵਾਂ? ਹੁਣ ਤਾਂ ਤੁਸੀਂ ਮੈਨੂੰ ਤੋਰਨ ਦੀ ਤਿਆਰੀ ਕਰੋ।
ਤੂੰ ਕਿੱਥੇ ਤੁਰ ਕੇ ਜਾਣਾ ਪੁੱਤ?
ਮੈਂ ਤੇ ਨਿਹਾਲ ਆਪਣੇ ਵਿਆਹ ਦਾ ਫੈਸਲਾ ਕਰ ਚੁੱਕੇ ਹਾਂ ਮਾਮਾ ਜੀ।
ਆਪਣਾ ਨਿਹਾਲ ਕਿਹੜਾ?
ਫੀਏਟ ਵਾਲਿਆਂ ਦਾ ਨਿਹਾਲ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਉਹ ਸਾਲੇ ਨੂੰ ਮੰਗਿਆ ਕੋਈ ਪਾਣੀ ਦਾ ਗਲਾਸ ਨਹੀਂ ਦਿੰਦਾ ਤੇ ਮੈਂ ਆਪਣੀ ਧੀ ਦਾ ਰਿਸ਼ਤਾ ਦੇ ਦੂੰ ਉਹਨੂੰ?
ਮਾਮਾ ਜੀ, ਮੈਂ ਆਪਣੇ ਨਿਹਾਲ ਬਾਰੇ ਇੱਕ ਲਫ਼ਜ਼ ਵੀ ਹੋਰ ਨਹੀਂ ਸੁਣਨਾ ਚਾਹੁੰਦੀ।
ਅੱਛਾ, ਉਹਦੇ ਆਪਣੇ ਤਾਈ ਤਾਈ ਨੇ ਤਾਂ ਕਦੇ ਚਾਰ ਬੰਦੇ ਸਾਹਮਣੇ ਉਹਨੂੰ ਆਪਣਾ ਨਿਹਾਲ ਕਿਹਾ ਨਹੀਂ, ਤੇਰਾ ਨਿਹਾਲ ਕਿੱਥੋਂ ਹੋ ਗਿਆ? ਮੈਂ ਉਹਦੇ ਖਿਲਾਫ ਇੱਕ ਲਫ਼ਜ਼ ਨਹੀਂ ਸੁਣਨਾ ਚਾਹੁੰਦੀ।
ਬਸ ਮਾਮਾ ਜੀ, ਮੈਂ ਹੋਰ ਨਹੀਂ ਸੁਣਨਾ ਚਾਹੁੰਦੀ, ਨਹੀਂ ਤਾਂ ਮੈਂ ਕੁਝ ਕਰ ਬੈਠਾਂਗੀ।
ਨਾ ਕੀ ਕਰ ਬੈਠੇਂਗੀ ਤੂੰ? ਕੀ ਕਰ ਬੈਠੇਂਗੀ? ਓਏ ਦੱਸ ਮੈਨੂੰ ਕੀ ਕਰ ਬੈਠੇਂਗੀ ਤੂੰ? ਬੜੀ ਆਈ ਹੈ, ਖਬਰਦਾਰ ਜੇ ਮੇਰੇ ਸਾਹਮਣੇ ਜ਼ਬਾਨ ਚਲਾਈ ਹੈ ਤੇ ਬਕਵਾਸ ਨਾ ਕਰਿਆ ਕਰ।
ਜੇ ਮਾਮਾ ਜੀ ਮੈਂ ਤੁਹਾਡੀ ਆਪਣੀ ਕੁੜੀ ਹੁੰਦੀ ਤਾਂ ਵੀ ਤੁਸੀਂ ਇਦਾਂ ਹੀ ਕਰਦੇ? ਬਗਾਨੀਆਂ ਤਾਂ ਬਗਾਨੀਆਂ ਹੀ ਹੁੰਦੀਆਂ ਨੇ।
ਲੈ ਨਹੀਂ ਕੁੜੀਏ, ਸਮਝਾ ਇਹਨੂੰ।
ਜਿੱਦ ਛੱਡੋ ਤੁਸੀਂ ਵੀ, ਤੁਹਾਨੂੰ ਪਤਾ ਤਾਂ ਹੈ ਵੀ ਉਹਨੇ ਮੰਨਣਾ ਤਾਂ ਹੈ ਨਹੀਂ। ਨਾਲੇ ਵਿਆਹ ਤੋਂ ਬਾਅਦ ਮੁੰਡੇ ਸੁਧਰ ਜਾਂਦੇ ਹੁੰਦੇ ਨੇ। ਇੱਕ ਗੱਲ ਤਾਂ ਸੋਚੋ, ਮੁੰਡਾ ਕਿੱਡੀ ਵੱਡੀ ਜ਼ਮੀਨ ਜਾਇਦਾਦ ਦਾ ਮਾਲਕ ਹੈ।
ਨਾ ਇਹ ਤਾਂ ਨਿਆਣੀ ਹੈ, ਤੇਰੀ ਅਕਲ ਨੂੰ ਕੀ ਹੋਇਆ? ਜੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਨਾ ਕਿ ਨਿਹਾਲ ਦਾ ਰਿਸ਼ਤਾ ਮੈਂ ਆਪਣੀ ਧੀ ਬਾਰੇ ਮੰਗਿਆ ਹੈ, ਤੇ ਜਿਹੜੀ ਸਰਬਸੰਮਤੀ ਨਾਲ ਉਹਨਾਂ ਨੇ ਮੈਨੂੰ ਸਰਪੰਚ ਦੀ ਕੁਰਸੀ ਤੇ ਬਿਠਾਇਆ ਨਾ, ਤੇ ਉਸੇ ਸਰਬਸੰਮਤੀ ਨਾਲ ਉਹਨਾਂ ਨੇ ਮੈਨੂੰ ਸਰਪੰਚ ਦੀ ਕੁਰਸੀ ਤੋਂ ਪੁੰਜੇ ਲਾ ਕੇ ਰੱਖ ਦੇਣਾ। ਹੁਣ ਮੈਂ ਕਿਹੜਾ ਮੂੰਹ ਲੈ ਕੇ ਜਾਊਂਗਾ?
ਧੰਨ ਭਾਗ ਸਾਡੇ, ਤੁਸੀਂ ਸਾਡੇ ਘਰ ਚਰਨ ਪਾਏ।
ਅਹ, ਜੀ ਭੈਣ ਜੀ, ਇੱਕ ਗੱਲ ਕਰਨੀ ਸੀ।
ਇਹ ਇੱਧਰ ਉੱਧਰ ਕੀ ਵੇਖ ਰਹੇ ਹੋ?
ਗੱਲ ਹੀ ਇਹੋ ਜਿਹੀ ਹੈ ਜੀ, ਕੋਈ ਸੁਣ ਨਾ ਲਵੇ। ਅਸੀਂ ਆਪਣੀ ਸਪਨਾ ਦਾ ਰਿਸ਼ਤਾ ਤੁਹਾਡੇ ਨਿਹਾਲ ਨਾਲ ਕਰਨਾ ਚਾਹੁੰਦੇ।
ਮੈਂ ਕੁਝ ਸਮਝੀ ਨਹੀਂ।
ਮੈਂ ਵੀ ਨਹੀਂ ਸੀ ਸਮਝਿਆ ਬਈ ਨਿਹਾਲ ਜਿੰਨਾ ਮਰਜ਼ੀ ਨਿਖੱਦ ਹੋਵੇ, ਪਰ ਮੁੰਡਾ ਤਾਂ ਚੰਗਾ ਹੂੰ? ਉਹ ਤਾਂ ਸਾਡੀ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ ਸੀ। ਅਸੀਂ ਵਿਚਾਰ ਕੀਤਾ ਕਿ ਬਈ ਆਪਣੀ ਸਪਨਾ ਦਾ ਹੱਥ ਤੁਹਾਡੇ ਨਿਹਾਲ ਦੇ ਹੱਥ 'ਚ ਦੇ ਦੇਣਾ, ਬਸ ਤੁਸੀਂ ਵਿਆਹ ਦੀਆਂ ਤਿਆਰੀਆਂ ਕਰੋ।
ਪਰ ਮੈਂ ਇੱਕ ਵਾਰੀ ਨਿਹਾਲ ਨੂੰ ਪੁੱਛ ਤਾਂ ਲਵਾਂ।
ਨਿਹਾਲ ਤੇ ਮੈਂ ਇੱਕ ਫੈਸਲਾ ਲਿੱਤਾ ਹੈ ਕਿ ਅਸੀਂ ਜ਼ਿੰਦਗੀ 'ਚ ਇੰਨੀ ਦੂਰ ਨਿਕਲ ਜਾਈਏ ਕਿ ਕਦੇ ਵੀ ਇਹ ਜ਼ਿੰਦਗੀ ਦਾ ਸਫ਼ਰ ਮੁੱਕੇ ਨਾ। ਮੈਂ ਹਮੇਸ਼ਾ ਉਹਦੇ ਲਈ ਭਿੰਡੀਆਂ ਬਣਾਵਾਂ ਤੇ ਉਹ ਮੇਰੇ ਲਈ ਖੇਤਾਂ 'ਚੋਂ ਮੂਲੀਆਂ ਪੱਟ ਕੇ ਲਿਆਵੇ।
ਮੈਨੂੰ ਲੱਗਦਾ ਸ਼ਿਕਾਇਤ ਲੈ ਕੇ ਆਈ ਆ। ਸਰਪੰਚ ਸਾਹਿਬ, ਮੈਂ ਇਹਨੂੰ ਛੇੜਿਆ ਨਹੀਂ ਜੀ, ਇਹਦੇ ਸਾਈਕਲ ਦਾ ਪੈਡਲ ਢਿੱਲਾ ਹੋ ਗਿਆ ਸੀ, ਮੈਂ ਤੈਨੂੰ ਲਿਫਟ ਵੀ ਦਿੱਤੀ ਆ, ਪੁੱਛ ਲਓ ਇਹਨੂੰ।
ਨਿਹਾਲ, ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ? ਇੱਧਰ ਆ ਤੂੰ ਮੇਰੇ ਨਾਲ, ਮੈਂ ਕੋਈ ਇੱਥੇ ਤੇਰੀ ਸ਼ਿਕਾਇਤ ਥੋੜੀ ਨਾ ਲੈ ਕੇ ਆਈ ਆ।
ਪਰ ਸਾਡੇ ਘਰੇ ਤਾਂ ਜਦੋਂ ਵੀ ਕੋਈ ਆਇਆ ਸਾਲੇ ਸ਼ਿਕਾਇਤਾਂ ਹੀ ਲੈ ਕੇ ਆਏ ਨੇ।
ਮਾਮਾ ਜੀ ਇੱਥੇ ਆਪਣੇ ਵਿਆਹ ਦੀ ਗੱਲ ਕਰਨ ਆਏ ਐ।
ਆਪਣੇ ਵਿਆਹ ਦੀ ਗੱਲ?
ਹਾਂਜੀ।
ਨਹੀਂ ਸਰਪੰਚ ਸਾਹਿਬ, ਮੇਰੇ ਵਾਲੀ ਗੱਲ ਆ ਜੀ, ਸਾਨੂੰ ਬਾਈਕਾਟ ਵਾਲੀ ਸਜ਼ਾ ਦੇ ਦਿਓ, ਸਾਡੇ ਨਾ ਕੋਈ ਆਵੇ ਨਾ ਕੋਈ ਜਾਵੇ, ਪਰ ਐਡਾ ਵੱਡਾ ਸਜ਼ਾ ਦਾ ਢੋਲ ਲਾ ਦਿਓ ਜੀ ਪਲੀਜ਼।
ਨਿਹਾਲ, ਤੂੰ ਮੈਨੂੰ ਕਿਹਾ ਸੀ ਮੈਂ ਤੇਰੇ ਨਾਲ ਸਾਰੀ ਜ਼ਿੰਦਗੀ ਬਿਤਾਉਣਾ ਚਾਹਨਾ ਤੇ ਤੇਰੇ ਹੱਥ ਦੀਆਂ ਭਿੰਡੀਆਂ ਵੀ ਖਾਣਾ ਚਾਹਨਾ।
ਉਹ ਭਿੰਡੀਆਂ ਦਾ ਮਤਲਬ ਤੂੰ ਵਿਆਹ ਕੱਢ ਲਿਆ? ਕਮਲੀਏ, ਇੰਨੀ ਛੇਤੀ ਤਾਂ ਕੋਈ ਭਿੰਡੀਆਂ ਧਰਦਾ ਨਹੀਂ, ਤੂੰ ਵਿਆਹ ਧਰੀ ਬੈਠੀ ਐ। ਅੱਛਾ ਮੇਰੀ ਗੱਲ ਸੁਣ, ਦੇਖ ਤੂੰ- ਤੂੰ ਮੇਰੀ ਵੱਡੀ ਭੈਣ ਵਰਗੀ ਐ।
ਨਿਹਾਲ,
ਮੇਰੀ ਗੱਲ ਸੁਣ ਲੈ, ਮੈਂ ਨਹੀਂ ਵਿਆਹ ਕਰਾਉਣਾ ਹੈਗਾ। ਹੂੰ।
ਪਰ ਦੱਸ ਕਮੀ ਕੀ ਹੈ ਮੇਰੇ 'ਚ?
ਕੋਈ ਕਮੀ ਨਹੀਂ, ਸਗਾ ਤੋਂ ਪੈਂਤੀ ਚਾਲੀ ਕਿਲੋ ਫालतू ਹੈ। ਮੇਰੀ ਇੱਕ ਗੱਲ ਸੁਣ ਲੈ, ਮੈਂ ਕਹਤਾ ਇਹ ਵਿਆਹ ਨਹੀਂ ਹੋ ਸਕਦਾ।
ਪਰ ਕਿਉਂ ਨਹੀਂ ਹੋ ਸਕਦਾ?
ਮੈਂ ਕਿਸੇ ਹੋਰ ਨੂੰ ਪਿਆਰ ਕਰਦਾ।
ਕਹਿ ਦੇ ਕਿ ਇਹ ਝੂਠ ਹੈ।
ਐ ਕਿਵੇਂ ਕਹਿੰਦਾ ਝੂਠ ਹੈ? ਉਹ ਕੁੜੀ ਮੇਰਾ ਰੱਬ ਹੈ, ਮੇਰਾ ਸੱਚਾ ਪਿਆਰ ਹੈ, ਮੈਂ ਕਿਸੇ ਹੋਰ ਦਾ ਨਹੀਂ ਹੋ ਸਕਦਾ। ਇਹ ਸੋਨੇ ਵਰਗੀ ਪਵਿੱਤਰ ਦੇਹ ਉਸ ਦੀ ਹੋ ਚੁੱਕੀ ਹੈ।
ਕੌਣ ਹੈ ਉਹ? ਦੱਸ ਮੈਨੂੰ, ਜਿਹਨੇ ਸੋਨੇ ਵਰਗੀ ਦੇਹ ਮੇਰੇ ਤੋਂ ਖੋਹ ਲਈ। ਕੌਣ ਹੈ ਉਹ? ਦੱਸ ਮੈਨੂੰ, ਕੌਣ ਹੈ ਉਹ?
ਤੈਨੂੰ ਦੱਸ ਕੇ ਕੁੜੀ ਮਰਾਉਣੀ ਹੈ ਮੈਂ? ਦਿਮਾਗ ਖਰਾਬ ਹੈ ਮੇਰਾ।
ਕੀ ਤਮਾਸ਼ਾ ਲਾਇਆ ਤੂੰ? ਜੇ ਤੂੰ ਮੇਰੀ ਕੁੜੀ ਨਾਲ ਵਿਆਹ ਨਹੀਂ ਸੀ ਕਰਾਉਣਾ ਤੇ ਇਹਨੂੰ ਲਾਰਾ ਕਿਉਂ ਲਾਇਆ?
ਉਹ ਤਾਂ ਮੈਂ ਸਜ਼ਾ ਤੋਂ ਡਰਦੇ ਨੇ ਤਾਂ ਫਾਇਦਾ ਚੁੱਕ ਲਿਆ ਜੀ।
ਤੂੰ ਤੂੰ ਮੇਰੀ ਕੁੜੀ ਦਾ ਫਾਇਦਾ ਚੁੱਕ ਰਿਹਾ?
ਇਹ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ?
ਇਹ ਇਹ ਖੜ ਜਾ। ਜੇ ਮੇਰੀ ਭਾਣਜੀ ਨੂੰ ਕੁਝ ਹੋਇਆ ਨਾ ਤਾਂ ਮੈਂ ਤੈਨੂੰ ਨਹੀਂ ਛੱਡਦਾ।
ਪੁੱਤਰ, ਸੱਚੀ ਸੱਚੀ ਦੱਸ, ਤੇਰਾ ਕਿਸੇ ਕੁੜੀ ਨਾਲ ਚੱਕਰ ਹੈ?
ਕਿੱਦਾਂ ਦੀਆਂ ਗੱਲਾਂ ਕਰਦੀ ਹੈ ਬੇਬੇ?
ਜੇ ਇਹ ਗੱਲ ਆ ਤਾਂ ਸਪਨਾ ਨਾਲ ਵਿਆਹ ਕਰਾ ਲਾ, ਕੁੜੀ ਮਾੜੀ ਨਹੀਂ ਆ।
ਅੱਛਾ, ਮਾੜੀ ਨਹੀਂ ਬੇਬੇ, ਇਹ ਤਾਂ ਤਕੜੀ ਹੈ। ਨਾਲੇ ਜੇ ਦੁਬਾਰਾ ਮੈਨੂੰ ਇਦਾਂ ਦੀ ਗੱਲ ਕਹੀ ਨਾ, ਮੈਂ ਟੈਂਕੀ ਤੋਂ ਚੜ ਕੇ ਛਾਲ ਮਾਰ ਦੇਣੀ ਆ।
ਬਾਈ ਦੇਖੀ ਚੱਲ, ਅੱਜ ਆਪਣੇ ਪਿੰਡ ਨੂੰ ਭਾਗ ਲੱਗ ਜਾਣੇ ਆ। ਅੱਜ ਇਹਨੇ ਛਾਲ ਮਾਰ ਦੇਣੀ ਆ ਟੈਂਕੀ ਤੋਂ।
ਨਾ ਧੀਏ, ਕੰਮ ਨਾ ਕਰੀ।
ਮਾਮਾ ਜੀ, ਮੈਂ ਟੈਂਕੀ ਤੋਂ ਛਾਲ ਮਾਰ ਦਿਆਂਗੀ ਜੇ ਮੇਰਾ ਨਿਹਾਲ ਨਾਲ ਵਿਆਹ ਨਾ ਕੀਤਾ ਤਾਂ।
ਉਹ ਸਰਪੰਚ ਜੀ, ਇਹ ਨਿਹਾਲ ਫੀਡ ਵਾਲਾ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ, ਲਾਹਨਤ ਹੈ।
ਓ ਯਾਰ ਚੁੱਪ ਕਰ ਯਾਰ, ਇਹਦੇ 'ਚ ਮੇਰਾ ਕੀ ਕਸੂਰ ਹੈ? ਉਹਨੇ ਕੁੜੀ ਦਾ ਦਿਮਾਗ ਖਰਾਬ ਕਰ ਰੱਖਿਆ।
ਮੈਂ ਆ ਰਹੀ ਹਾਂ ਮਾਮਾ ਜੀ।
ਓਏ ਨਾ ਧੀਏ ਨਾ, ਤੈਨੂੰ ਰੱਬ ਦਾ ਵਾਸਤਾ ਛਾਲ ਨਾ ਮਾਰੀ।
ਉਹ ਰੁਕ ਜਾ ਕੰਨਿਆ ਕੁਮਾਰੀਆ, ਰੁਕ ਜਾ। ਉਹਦਾ ਧਰਮਿੰਦਰੀ ਸੀ ਜਿਹੜਾ ਟੈਂਕੀ ਵਾਲੀ ਧਮਕੀ ਦੇ ਕੇ ਹੇਮਾ ਨਾਲ ਵਿਆਹ ਕਰਾ ਗਿਆ। ਤੈਨੂੰ ਕਿਸੇ ਨੇ ਨਹੀਂ ਪੁੱਛਣਾ ਇੱਥੇ।
ਪਿੰਡ ਵਾਲਿਓ, ਮੈਂ ਆ ਰਹੀ ਹਾਂ। ਇੱਕ, ਦੋ, ਤਿੰਨ।
ਉਹ ਰਹਿਣ ਦੇ, ਰਹਿਣ ਦੇ ਕੁੜੀਏ, ਰਹਿਣ ਦੇ। ਤੇਰਾ ਤਾਂ ਮਲਬਾ ਇਕੱਠਾ ਕਰਨ ਨੂੰ ਵੀ ਹਜ਼ਾਰ ਬੰਦਾ ਚਾਹੀਦਾ।
ਚੁੱਪ ਕਰ ਯਾਰ। ਧੀਏ ਤੂੰ ਥੱਲੇ ਆ ਜਾ, ਮੈਂ ਵਿਆਹ ਕਰਾਉਂਗਾ ਤੇਰਾ ਨਿਹਾਲ ਨਾਲ।
ਪਰ ਉਹ ਕਹਿੰਦਾ ਉਹਦੀ ਜ਼ਿੰਦਗੀ 'ਚ ਕੋਈ ਹੋਰ ਕੁੜੀ ਹੈ।
ਓਏ ਨਾ ਧੀਏ ਨਾ, ਓਏ ਤੇਰੇ ਵਰਗੀ ਕਮਲੀ ਰੋਜ਼ ਰੋਜ਼ ਥੋੜਾ ਜੰਮਦੀ ਐ ਜਿਹੜੀ ਨਿਹਾਲ ਵਰਗੇ ਨਿਖੱਤ ਨਾਲ ਪਿਆਰ ਕਰੇ। ਤੂੰ ਥੱਲੇ ਆ ਜਾ। ਬਾਪੂ ਜੀ, ਤੁਸੀਂ ਤਾਂ ਕੁਝ ਬੋਲੋ।
ਬਿਲਕੁਲ ਬਿਲਕੁਲ, ਕੁੜੀ ਨੂੰ ਵਿਆਹ ਦਾ ਲਾਰਾ ਲਾਉਣ ਵਾਲੇ ਨੂੰ ਕੁੜੀ ਨਾਲ ਵਿਆਹ ਕਰਾਉਣਾ ਹੀ ਪਊਗਾ।
ਬਿਲਕੁਲ ਕਰਾਉਣਾ ਪਊਗਾ।
ਤੇਰਾ ਵਿਆਹ ਨਿਹਾਲ ਨਾਲ ਮੈਂ ਕਰਾਉਂ, ਤੂੰ ਹੇਠਾਂ ਆ ਜਾ, ਰੱਬ ਦਾ ਵਾਸਤਾ ਹੇਠਾਂ ਆ ਜਾ।
ਚਲੋ ਆਪਾਂ ਨਿਹਾਲ ਦੇ ਘਰ ਚੱਲ ਕੇ ਉਹਦੀ ਬੇਬੇ ਨਾਲ ਫੈਸਲਾ ਕਰਦੇ ਹਾਂ।
ਚਲੋ
ਚਲੋ ਚਲੋ ਚਲੋ ਸਾਰੇ ਚਲੋ।
ਤਾਰੀ ਸਲਿਆ, ਜਦੋਂ ਵੀ ਤੈਂ ਸਲਾਹ ਦਿੱਤੀ ਆ ਨਾ, ਪੁੱਠੀ ਸਲਾਹ ਦਿੱਤੀ ਆ। ਇਹੋ ਜਿਹਾ ਬਿੱਜੂ ਮੈਂ ਜਿਹੜਾ ਤੇਰੀ ਸਲਾਹ ਮੰਨ ਲੈਣਾ। ਉੱਤੋਂ ਸਾਲਾ ਬਿੱਜੂਆਂ ਦਾ ਸਰਦਾਰ, ਪਿੰਡ ਦਾ ਸਰਪੰਚ, ਜਿਹੜਾ ਸਾਲਾ ਆਪਦੀ ਡਰਮ ਵਰਗੀ ਭਾਣਜੀ ਦਾ ਰਿਸ਼ਤਾ ਲੈ ਕੇ ਮੇਰੇ ਵਰਗੇ ਚੋਬਰ ਜਵਾਨ ਲਈ ਆ ਗਿਆ। ਮੈਂ ਤਾਂ ਹੈਰਾਨ ਆ, ਕਿਹੜਾ ਕਰਾਊ ਇਹੋ ਜੀ ਨਾਲ ਵਿਆਹ? ਸਾਲੀ ਕਿਹੋ ਜੀ ਤਾਂ ਪਈ ਆ।
ਬੰਬ ਓਏ।
ਬੰਬ ਓਏ।
ਹਟ ਓਏ, ਇਹਨੂੰ ਨਾ ਦੇਖ।
ਤਾਰੀ, ਤੈਨੂੰ ਸਲਿਆ ਕੀ ਮਿਲਦਾ ਗੂਗਲ ਤੋਂ ਆ ਮਾਸੂਮ ਮਾਸੂਮ ਕੁੜੀਆਂ ਦੀਆਂ ਫੋਟੋਆਂ ਪ੍ਰਿੰਟ ਕਰਕੇ?
ਬਈ ਇਹੋ ਜਿਹੀਆਂ ਪੰਜ ਸੱਤ ਫੋਟੋ ਪ੍ਰਿੰਟ ਕਰਕੇ ਜੇਬ 'ਚ ਪਾਈਆਂ ਹੋਣ ਨਾ, ਬੰਦੇ ਦਾ ਹੌਸਲਾ ਹੀ ਹੋਰ ਹੁੰਦਾ ਹੈ।
Do one thing, ਦੋ ਤਿੰਨ ਮੇਰੇ ਲਈ ਵੀ ਪ੍ਰਿੰਟ ਕਰ।
ਉਹ ਕਿਉਂ ਓਏ?
I like ਹਰ, ਮੇਰਾ ਵੀ ਹੌਸਲਾ ਬੁਲੰਦ ਹੋਵੇ। ਐਂਡ ਵਨ ਮੋਰ ਥਿੰਗ।
ਹਾਂ।
ਆਪਣੇ ਲਈ ਨਾ ਪ੍ਰਿੰਟ ਕਰੀ।
ਉਹ ਕਿਉਂ?
She is my personal Raveena Tandon. ਮਾਰ ਕੇ ਰਾਂ ਬਟਨ ਤੇ ਹੱਥ।
ਸਾਲਿਆ ਸੱਤ ਘਰ ਦਾ ਸਾਲਾ ਹਰੇਕ ਨੂੰ ਪਰਸਨਲ ਬਣਾ ਕੇ।
ਉਹ ਤਾਰੀ, ਨਾ ਕੋਈ ਭੁਚਾਲ ਨਾ ਕੋਈ ਹੜ, ਆ ਸਾਲੇ ਪਿੰਡ ਵਾਲੇ ਕਿੱਧਰ ਨੂੰ ਉਜੜੇ ਜਾਂਦੇ ਨੇ?
ਉਜੜੇ ਨਹੀਂ ਜਾਂਦੇ ਪੁੱਤ, ਤੇਰੇ ਜੌਂ ਟੰਗਣ ਆਉਂਦੇ ਨੇ।
ਕੀ ਕਹਿੰਦਾ ਹੁਣ? ਇਹਨਾਂ ਦੀ ਭੌਣ, ਚਲੋ ਤੂੰ।
ਲੈ ਦੱਸ, ਕਿਹੋ ਜਿਹਾ ਮੁੰਡਾ, ਘੱਟੋ ਘੱਟ ਆਪਣੀ ਵਿਧਵਾ ਮਾਂ ਦੀ ਸ਼ਰਮ ਤਾਂ ਕਰਨੀ ਚਾਹੀਦੀ ਹੈ।
ਕੀ ਹੋਇਆ?
ਤੁਹਾਨੂੰ ਨਹੀਂ ਪਤਾ ਕੀ ਹੋਇਆ ਭੈਣ ਜੀ? ਸਾਰੇ ਪਿੰਡ ਨੇ ਫੈਸਲਾ ਕੀਤਾ ਕਿ ਨਿਹਾਲ ਨੂੰ ਮੇਰੀ ਭਾਣਜੀ ਨਾਲ ਵਿਆਹ ਕਰਾਉਣਾ ਪਊ।
ਸਾਨੂੰ ਪਤਾ ਕਿਵੇਂ ਲਾਇਆ ਟੈਂਕੀ ਤੋਂ ਇਹਨੂੰ। ਸੁੱਖ ਨਾਲ ਸਿਹਤ ਤਾਂ ਦੇਖੋ ਕੰਨਿਆਂ ਦੀ।
ਮੇਰੇ ਹੱਥ ਜੋੜ ਕੇ ਬੇਨਤੀ ਆ, ਹੁਣ ਤੁਸੀਂ ਜਾਓ, ਮੈਂ ਆਪੇ ਮੁੰਡੇ ਨੂੰ ਸਮਝਾ ਦੂੰਗੀ।
ਮੁੰਡੇ ਨੂੰ ਵਿਆਹ ਲਈ ਤਾਂ ਕੀ ਕਹਿਣਾ?
ਬੜਾ ਇਕੱਠ ਹੋਇਆ।
ਐਦਾਂ ਕਿੱਦਾਂ ਜਾਈਏ? ਹੁਣ ਤਾਂ ਫੈਸਲਾ ਕਰਕੇ ਜਾਵਾਂਗੇ।
ਉਹ ਤੂੰ ਪਰਾਂ ਮਾਰ, ਕਮਾਲ ਹੈ।
ਵਲਾ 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 ਬੇਬੇ, ਅੱਜ ਤਾਂ ਜੀ ਨਰਾਇਣ ਦੇ ਘਰੇ ਕੀੜੀ ਵਾਲਾ ਕੰਮ ਹੋਇਆ ਪਿਆ ਹਨਾ?
ਕੀੜੀ ਵਾਲਾ ਨਹੀਂ, ਕੀੜੀਆਂ ਵਾਲਾ। ਸਮੇਤ ਸਰਪੰਚ ਸਾਹਿਬ, ਰੋਟੀ ਆਪਣੇ ਕਿੰਨੀ ਅੱਜ?
ਦੇਖ ਤਾਂ ਕਿਵੇਂ ਭੋਲੇ ਬਣਦੇ ਦੋਨੋਂ, ਜਿਵੇਂ ਕੁਝ ਪਤਾ ਹੀ ਨਹੀਂ ਹੁੰਦਾ।
ਆਰਾਮ ਨਾਲ ਬੋਲੋ ਮਾਮਾ ਜੀ, ਤੁਹਾਡਾ ਹੋਣ ਵਾਲਾ ਜਵਾਈ ਹੈ।
ਚੁੱਪ ਕਰ, ਤੈਨੂੰ ਮਾਨੀ ਮਨ ਪ੍ਰੀਤਾ ਮਨੀ ਬੈਠੀ ਐ, ਦੱਸ ਇਹਦਾ ਕੀ ਕਰਾਂ?
ਮੇਰੀ ਗੱਲ ਸੁਣ ਲਓ ਜੀ, ਮੈਂ ਪਹਿਲਾਂ ਵੀ ਕਿਹਾ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ, ਮੇਰੀ ਸੈਟਿੰਗ ਕਿਤੇ ਹੋਰ ਆ। ਕਿਉਂ?
ਹਾਂ ਹਾਂ
ਹਾਂ, ਮੈਂ ਉੱਥੇ ਵਿਆਹ ਕਰਾਉਂ।
ਵੇ ਨਿਹਾਲ, ਕਿਉਂ ਝੂਠ ਬੋਲੀ ਜਾਂਦਾ? ਮੈਨੂੰ ਸਭ ਪਤਾ ਹੈ, ਕੋਈ ਸੈਟਿੰਗ ਸ਼ੂਟਿੰਗ ਨਹੀਂ ਤੇਰੀ।
ਤਾਈ, ਤੈਨੂੰ ਬੜਾ ਪਤਾ ਸੈਟਿੰਗ ਸ਼ੂਟਿੰਗ ਦਾ। ਕਿਤੇ ਉੱਨੀ ਸੌ ਪੈਂਹਠ ਤੂੰ ਹੀ ਤਾਂ ਨਹੀਂ ਰਾਜਦੂਤ ਤੇ ਗੇੜੇ ਲਾਉਂਦੀ ਰਹੀ ਹੈ?
ਗੇੜਾ ਗੂੜਾ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇਹ ਮੈਨੂੰ ਪਤਾ ਵੀ ਇਹ ਝੂਠ ਬੋਲਦਾ।
ਲੈ ਮੈਂ ਕਿਉਂ ਝੂਠ ਬੋਲੂੰਗਾ? ਨਾਲੇ ਮੇਰਾ ਕਿਹੜਾ ਨਾਨ ਮੈਡੀਕਲ ਰੱਖਿਆ ਹੋਇਆ ਸੀਗਾ, ਮੈਨੂੰ ਟਾਈਮ ਨਹੀਂ ਲੱਗਿਆ ਕੁੜੀ ਨਾਲ ਸੈਟਿੰਗ ਕਰਨ ਦਾ। ਨਾਲੇ ਗੱਲ ਸੁਣੋ ਤੁਸੀਂ ਮੇਰੀ, ਸਾਰੇ ਜਣੇ ਬਾਹਰ ਨਿਕਲੋ, ਦਫਾ ਹੋ ਜਾਓ। ਮੇਰੀ ਬੇਬੇ ਸਾਹਮਣੇ ਆਲਤੂ ਫਾਲਤੂ ਬਕਵਾਸ ਨਹੀਂ ਕਰਨੀ ਹੈਗੀ।
ਉਹ ਬਕਵਾਸ ਕਿਉਂ ਨਾ ਕਰੋ? ਆ ਹੈਗੀ ਐ ਤਾਂ ਦੱਸ ਫੇਰ।
ਕੌਣ ਆ ਉਹ?
ਨਾ ਕੀ ਕਰਦੀ ਐ?
ਫਿਲਮਾਂ 'ਚ ਕੰਮ ਕਰਦੀ ਆ, ਰਾਣੀ ਮੁਖਰਜੀ ਆ। ਦੱਸ।
ਰਾਣੀ ਮੁਖਰਜੀ ਨਾਲ ਤਾਂ ਤੇਰਾ ਯੋਗ ਹੀ ਨਹੀਂ ਬਣਦਾ, ਨਾ ਤੁਹਾਡੀਆਂ ਕੁੰਡਲੀਆਂ ਮਿਲਣ। ਉਹ ਬਗਾਨਾ, ਤੂੰ ਪੰਜਾਬੀ।
ਸਾਲਿਓ, ਤੁਸੀਂ ਕਦੇ ਹਿੰਦੁਸਤਾਨ ਨੂੰ ਇੱਕ ਨਾ ਹੋਣ ਦਿਓ। ਪਹਿਲਾਂ ਜਾਤਾਂ ਪਾਤਾਂ 'ਚ ਪਾ ਕੇ ਵੰਡਤਾ, ਹੁਣ ਸੂਬੇ ਨਹੀਂ ਇਕੱਠੇ ਹੋਣ ਦਿੰਦੇ।
ਚੱਕ ਲਓ ਪੰਡਤ ਨੂੰ।
ਉਹ ਕਿਵੇਂ ਭੁੱਸਿਆ ਫਿਰਦਾ।
ਖੜ।
ਬਹੁਤੀਆਂ ਉਰਲੀਆਂ ਪਰਲੀਆਂ ਨਾ ਮਾਰ ਓਏ, ਸਿੱਧਾ ਹੋ ਕੇ ਮੇਰੀ ਭਾਣਜੀ ਨਾਲ ਵਿਆਹ ਕਰਾ ਲੈ।
ਪੁੱਤਰ, ਜੇ ਕੋਈ ਕੁੜੀ ਨਹੀਂ ਹੈਗੀ ਤਾਂ ਤੂੰ ਝੂਠ ਕਿਉਂ ਬੋਲੀ ਜਾਂਦਾ?
ਹੈ ਬੇਬੇ, ਹੈ। ਦਸ ਵਾਲਿਆ ਵੀ ਹੈਗੀ ਆ।
ਹੈ? ਹਾਂ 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 ਹਾਂ, ਹੈਗੀ ਹੈ, ਹੈਗੀ ਹੈ। ਮੈਂ ਫੋਟੋ ਵੀ ਦਿਖਾਉਣਾ ਤੁਹਾਨੂੰ, ਇੱਕ ਮਿੰਟ ਖੜ ਜਾਓ, ਹੁਣੀ ਕੱਢ ਦਿੰਦੇ ਆਪਾਂ। ਐ ਹਲੋ।
ਕਿਹਦੀ ਫੋਟੋ ਦਿਖਾਤੀ?
ਕੈਨੇਡਾ ਵਾਲੇ ਦੀ ਹੈ ਮੈਨੂੰ ਤਾਂ ਲੱਗਦਾ।
ਜੇ ਤੇਰੀ ਗੱਲਬਾਤ ਕੁੜੀ ਨਾਲ ਹੈ ਤੇ ਫੋਟੋ ਇਹਦੇ ਕੋਲ ਕੀ ਕਰਦੀ ਹੈ?
ਆ ਮੈਂ ਜੜਾਉਣ ਨੂੰ ਦਿੱਤੀ ਸੀ।
ਹਾਂ ਹਾਂ ਹਾਂ, ਮੇਰੀ ਸ਼੍ਰੀਮਤੀ ਸਤਿਕਾਰਯੋਗ ਭਾਬੀ ਦੀ ਫੋਟੋ ਹੈ, ਜੜਾਉਣੀ ਹੈ।
ਲੈ, ਫੋਟੋ ਦਾ ਕੀ ਹੈ? ਜਣਾ ਖਣਾ ਚੱਕੀ ਫਿਰਦਾ ਹੈ।
ਤੈਨੂੰ ਬੜਾ ਹਿਸਾਬ ਹੈ ਤਾਈ, ਕਿਤੇ ਫੋਟੋ ਖਿਚਾਉਂਦੀ ਤਾਂ ਨਹੀਂ ਰਹੀ ਹੈ?
ਵੇ ਤੂੰ ਟਕਿਆ ਰਹਿ। ਨਿਹਾਲ, ਤੂੰ ਉਹਦੇ ਨਾਲ ਗੱਲ ਕਰਾ ਸਾਡੀ।
ਆ ਬਾਬਾ।
ਓਏ ਕਹਦੇ ਚਾਰ ਦਾ ਆਪਰੇਸ਼ਨ ਹੋਇਆ।
ਉਹ ਤੂੰ ਟਕਿਆ ਰਹਿ। ਆ ਬਾਬਾ, ਕਰਾਉਂ ਕਰਾਉਂ ਤਾਈ, ਕਰਾਉਂਗਾ, ਤੇਰੀ ਤਾਂ ਕਦੇ ਲੰਮੀ ਗੱਲ ਕਰਾਉਂਗਾ।
ਕਦੇ ਕਿਉਂ, ਹੁਣੇ ਕਰਾ ਨਾ।
ਐ ਕਿਵੇਂ ਕਰਾ ਦਿਆਂ? ਕੈਨੇਡਾ 'ਚ ਰਹਿੰਦੀ ਆ ਅਗਲੀ, ਅੰਗਰੇਜ਼ੀ ਬੋਲਦੀ ਆ। ਬੋਲਦੀ ਕੀ ਆ, ਅੰਗਰੇਜ਼ੀ ਤਾਂ ਲਾ ਲਾ ਕੇ ਰੱਖਦੀ ਆ। ਆਉਂਦੀ ਆ ਕਿਸੇ ਨੂੰ ਅੰਗਰੇਜ਼ੀ? ਸਾਲੇ ਦੇਸੀ ਇਕੱਠੇ ਹੋਏ ਨੇ, ਦੇਸੀ ਡਿਪਾਰਟਮੈਂਟ।
ਓਏ ਅੰਗਰੇਜ਼ੀ ਤਾਂ ਤੈਨੂੰ ਵੀ ਨਹੀਂ ਆਉਂਦੀ, ਤੂੰ ਕਿਵੇਂ ਗੱਲਾਂ ਕਰਦਾ ਉਹਦੇ ਨਾਲ ਅੰਗਰੇਜ਼ੀ 'ਚ?
ਪਿਆਰ ਕੀਤਾ ਕਦੇ ਵੀਰੇ? ਜੇ ਕੀਤਾ ਹੋਵੇ ਤਾਂ ਤੈਨੂੰ ਪਤਾ ਲੱਗੇ ਪਿਆਰ ਦੀ ਵੀ ਇੱਕ ਭਾਸ਼ਾ ਹੁੰਦੀ ਆ। ਇੱਥੋਂ ਕੀਤਾ ਜਾਂਦਾ ਪਿਆਰ, ਇੱਥੋਂ ਦਿਲੋਂ ਕੀਤਾ ਜਾਂਦਾ ਪਿਆਰ, ਜਜ਼ਬਾਤਾਂ ਦੇ ਨਾਲ।
ਇਨਕਲਾਬ!
ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਗੱਲ ਸੁਣ ਓਏ ਨਿਹਾਲ। ਓਏ ਸੁਣ ਓਏ ਮੁੰਡਿਆ, ਹੁਣ ਸਾਰੇ ਪਿੰਡ ਦੇ ਸਾਹਮਣੇ ਮੇਰੇ ਕੋਲੋਂ ਹੋਰ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ। ਜੇ ਤੇਰਾ ਕਿਸੇ ਕੁੜੀ ਦੇ ਨਾਲ ਚੱਕਰ ਹੈ ਤੇ ਉਹਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਸਾਰੇ ਪਿੰਡ ਦੇ ਸਾਹਮਣੇ ਇੱਥੇ ਲੈ ਕੇ ਆਈ, ਨਹੀਂ ਤਾਂ ਮੇਰੀ ਭਾਣਜੀ ਸਪਨਾ ਨਾਲ ਚੁੱਪਚਾਪ ਵਿਆਹ ਕਰਾਈ। ਔਰ ਇਸ ਗੱਲ ਦਾ ਗਵਾਹ ਸਾਰਾ ਪਿੰਡ ਹੈ। ਕਿਉਂ ਬਈ, ਠੀਕ ਹੈ ਨਾ?
ਬਿਲਕੁਲ ਠੀਕ ਹੈ,
ਹਾਂ, ਠੀਕ ਹੈ, ਬਿਲਕੁਲ ਠੀਕ ਹੈ।
ਕਿਉਂ ਕਾਕਾ, ਇੱਥੇ ਆਉਂਦੇ ਫਿਰ ਇਸ ਗੱਲ ਤੇ।
ਚਲੋ।
ਚਲੋ ਵੀ ਚਲੋ, ਚਲੋ ਬਈ ਚਲੋ।